ਕੁਛ ਮੇਰੇ ਪੈਰ ਦੇ ਲੱਗ।
ਕਮਲ ਅੱਖੇ ਨੇ ਖੇਡੀ ਜਾਂਦੇ।
Welcome to live.
ਜਦੋਂ ਲੱਗੀ ਲਾਈਟ ਪਹਿਲਾਂ ਕਸਮ।
Welcome to live. ਜਿਹੜੇ ਜਿਹੜੇ ਭਰਾ ਲਾਈਵ ਆਉਣਗੇ ਤੇ ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਇੱਕ ਦੂਜੇ ਦਾ ਚੈਨਲ ਸਬਸਕ੍ਰਾਈਬ ਕਰੋ, ਤਾਂ ਜੋ ਸਾਰਿਆਂ ਦੇ
ਤੂੰ ਕਰ।
ਚੈਨਲ ਸਬਸਕ੍ਰਿਪਸ਼ਨ ਵੱਧ ਸਕੇ। ਜਿਹੜੇ ਜਿਹੜੇ ਭਰਾ ਲਾਈਵ ਆਉਂਦੇ ਨੇ, ਕਮੈਂਟ ਕਰੋ ਲਾਈਵ ਚੈਟ 'ਚ, ਚੈਨਲ ਕਮੈਂਟ ਕਰੋ। ਜੇ ਕਿਸੇ ਦਾ ਚੈਨਲ ਮੈਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੈਂ ਉਹਦਾ ਚੈਨਲ ਸਬਸਕ੍ਰਾਈਬ ਕਰੂੰਗਾ। ਤੇ ਜਦੋਂ ਇਹ ਲਿਸਟ ਲੰਬੀ ਹੋ ਜੂਗੀ ਕਮੈਂਟਸ ਦੀ, ਤਾਂ ਇੱਕ ਦੂਜੇ ਦੇ ਚੈਨਲ ਸਬਸਕ੍ਰਾਈਬ ਕਰੋ, ਤਾਂ ਜੋ ਹਰ ਇੱਕ ਦੇ ਸਬਸਕ੍ਰਾਈਬਰ ਵਧਣ। जो जो भी भाई लाइव आ रहा है, एक दूसरे का चैनल सब्सक्राइब करो, कमेंट करो। कमेंट से आपके चैनल का पता चलेगा। उसके बाद अगर मैंने उसको सब्सक्राइब नहीं किया तो मैं खुद करूँगा। अगर आ, कोई दूसरे का सब्सक्राइब नहीं किया है तो कमेंट करो उसमें, एक दूसरे का चैनल सब्सक्राइब करो, ਤਾਂ जो सबके जो चैनल है वो सब कंडीशन है जो हज़ार वो पूरी हो सके। कमेंट में मैसेज करो भाई, जो भी ਭਰਾ ਹੈ ਆਨਲਾਈਨ ਇਸ ਟਾਈਮ। ਹਿੰਦੀ ਚੈਨਲ ਬਹੁਤ ਸਾਰੇ ਇਸ ਤਰ੍ਹਾਂ ਦੇ ਲਾਈਵ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਕਮੈਂਟ ਚਾਲੂ ਹੋ ਜਾਂਦੇ ਨੇ, ਕਮੈਂਟ ਦੇ ਵਿੱਚ ਉਹ ਚੈਨਲ ਸਬਸਕ੍ਰਾਈਬ ਕਰਦੇ ਨੇ ਇੱਕ ਦੂਜੇ ਦੇ, ਠੀਕ ਹੈ। ਤਾਂ ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਵੀ ਪੰਜਾਬੀ ਦੇ ਵਿੱਚ ਜੋ ਵੀ ਮੇਰੀ ਪੰਜਾਬੀ ਆਡੀਅੰਸ ਮੇਰੇ ਨਾਲ ਜੁੜਦੀ ਹੈ, ਚੈਨਲ 'ਤੇ ਕਮੈਂਟ ਕਰੋ ਜਿਹੜਾ ਹੁਣ ਲਾਈਵ ਚੱਲ ਰਿਹਾ, ਠੀਕ ਹੈ। ਉਹਦੇ ਵਿੱਚੋਂ ਫਿਰ ਆਪਾਂ ਇੱਕ ਦੂਜੇ ਦੇ ਚੈਨਲ ਸਬਸਕ੍ਰਾਈਬ ਕਰਾਂਗੇ। ਇਸ ਤਰ੍ਹਾਂ ਹੀ ਹਿੰਦੀ ਆਡੀਅੰਸ ਜੋ ਲਾਈਵ ਆਉਂਦੇ ਨੇ ਨਾ ਕਈ ਚੈਨਲਸ ਦੇ, ਉਹਨਾਂ ਦੇ ਬਹੁਤ ਜ਼ਿਆਦਾ ਚੈਨਲ ਸਬਸਕ੍ਰਾਈਬਰ ਵੱਧ ਜਾਂਦੇ ਨੇ।
ਮਮਾ, ਮੈਂ ਨੀਚੇ ਪੈ ਲੱਗਦਾ।
ਐਕਸ।
ਉਦੋਂ ਮੈਂ
ਇੱਕ ਨਾ ਏ ਆਈ ਟੂਲ ਵਾਸਤੇ ਸਭ ਤੋਂ ਵਧੀਆ ਹੈ ਐਕਸ, ਟਵਿੱਟਰ ਹੁੰਦਾ ਜਿਹੜਾ ਆਪਣਾ। ਟਵਿੱਟਰ ਨੂੰ ਯੂਜ਼ ਕਰਨਾ ਸ਼ੁਰੂ ਕਰੋ। ਇਸ ਟਾਈਮ 'ਤੇ ਦੁਨੀਆ ਦਾ ਸਭ ਤੋਂ ਹਾਈ ਲੈਵਲ ਦਾ ਜਿਹੜਾ ਆਪਾਂ ਕਹਿੰਦੇ ਹਾਂ ਕਿ ਨਿਊਜ਼ ਚੈਨਲ, ਮਤਲਬ ਕਿ ਨਿਊਜ਼ ਸਭ ਤੋਂ ਵੱਧ ਫਾਸਟ ਅਤੇ ਸਾਰੀ ਦੁਨੀਆ ਦੀ ਇੱਕੋ ਜਗ੍ਹਾ 'ਤੇ, ਉਹ ਹੈ Twitter.
ਤੇਰੀ ਪੈ ਆਖਿਆ ਸੀ ਨਾ।
Free D D R five RAM. A number is that greater than
ਗਰਮ ਲਾ ਦੇ ਤੂੰ।
this forty-six by moving only one stick.
ਕਰੀ ਮੂੰਹ ਕਰੀ। ਬਿੱਲੀ ਕਰੀ ਉੱਠ ਗਿਆ। ਰੋਟੀ ਜੀ ਕੰਮ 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 ਆ ਗਿਆ।
ਪੰਜਾਬੀਓ, ਪੰਜਾਬੀਓ, ਤੁਹਾਡਾ ਲਾਈਵ ਨਹੀਂ ਚੱਲਦਾ ਪੰਜਾਬੀਓ,
ਖੜਾ
ਕਰੋ ਖਤਮ।
ਅਬ ਨੀਂਦ ਆਈ।